ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ। ਸਹਿਜ ਮਿਲੈ ਮਿਲਿਆ ਪਰਵਾਣ, ਨਾ ਤਿਸ ਮਰਨ ਨਾ ਆਵਣ ਜਾਣ। ਠਾਕੁਰ ਮਹਿ ਦਾਸ ਦਾਸ ਮਹਿ ਸੋਏ, ਜਹ ਦੇਖਾ ਤਹ ਅਵਰ ਨ ਕੋਏ। ਗੁਰਮੁਖ ਭਗਤ ਸਹਿਜ ਕਰ ਪਾਈਐ, ਬਿਨ ਗੁਰ ਭੇਟੇ ਮਰ ਆਈਐ ਜਾਈਐ। ਸਹਿਜ ਮਿਲੈ ਮਿਲਿਆ ਪਰਵਾਣ, ਨਾ ਤਿਸ ਮਰਨ ਨਾ ਆਵਣ ਜਾਣ। ਠਾਕੁਰ ਮਹਿ ਦਾਸ ਦਾਸ ਮਹਿ ਸੋਏ, ਜਹ ਦੇਖਾ ਤਹ ਅਵਰ ਨ ਕੋਏ। ਗੁਰਮੁਖ ਭਗਤ ਸਹਿਜ ਕਰ ਆਈਐ, ਬਿਨ ਗੁਰ ਭੇਟੇ ਮਰ ਆਈਐ ਜਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਦੀਨ ਦੁਨੀ ਦੇ ਵਾਲੀ, ਚਵਰ ਛਤਰ ਤਖਤਾਂ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਰਹੇ ਗੁਰਮੁਖ ਪਿਆਰਿਓ, ਵਡਭਾਗੀ ਹੋ ਜੋ ਸਤਿਗੁਰੂ ਦੀ ਪਾਵਨ ਔਰ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣਦੇ ਹੋਏ ਆਪਣੇ ਜੀਵਨ ਦੇ ਸਵਾਸਾਂ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ। ਸਤਿਗੁਰੂ ਸਾਹਿਬ ਜੀਆਂ ਨੇ ਤਰਸ ਕਰਕੇ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ। ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜੇ ਹੋਏ ਹਨ, ਗੁਰਬਾਣੀਆਂ ਦੇ ਪ੍ਰਵਾਹ ਚੱਲ ਰਹੇ ਸਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ। ਆਓ ਸਤਿਗੁਰੂ ਸਾਹਿਬ ਜੀਆਂ ਨੇ ਜੋ ਅੰਮ੍ਰਿਤ ਵੇਲੇ ਹੁਕਮ ਦੀ ਅਸੀਸ ਬਖਸ਼ੀ, ਉਸ ਦੇ ਵਿਚਾਰ ਦੇ ਨਾਲ ਜੁੜਨਾ ਕਰੀਏ। ਸਤਿਗੁਰੂ ਸਾਹਿਬ ਜੀ ਪਾਵਨ ਬਚਨਾਂ ਦੇ ਰਾਹੀਂ ਕਿਰਪਾ ਕਰਕੇ ਬਖਸ਼ਿਸ਼ ਕਰਕੇ ਕੀ ਸਮਝਾਉਣ ਦਾ ਯਤਨ ਕਰ ਰਹੇ ਹਨ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਪਾਤਸ਼ਾਹ ਜੀਆਂ ਦੇ ਪਾਵਨ ਔਰ ਪਵਿੱਤਰ ਚਰਨਾਂ ਦਾ ਧਿਆਨ ਧਰ ਕੇ ਬੜੇ ਪਿਆਰ ਦੇ ਨਾਲ ਜਪੋ ਜੀ, ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ।
ਇਹ ਪਾਵਨ ਔਰ ਪਵਿੱਤਰ ਬਚਨ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਤਿਨਾਂ ਦੀ ਪਾਵਨ ਔਰ ਪਵਿੱਤਰ ਰਸਨਾ ਤੋਂ ਉਚਾਰਨ ਕੀਤੇ ਹੋਏ ਧਨਾਸਰੀ ਰਾਗ ਹੈ, ਛੇ ਸੌ ਛਿਆਸੀ ਅੰਗ ਉੱਪਰ ਸੁਭਾਇਮਾਨ ਹੈ। ਤੋ ਸਤਿਗੁਰੂ ਸਾਹਿਬ ਜੀਆਂ ਨੇ ਜਦੋਂ ਚਾਰ ਉਦਾਸੀਆਂ ਕੀਤੀਆਂ ਤੇ ਸਤਿਗੁਰੂ ਸਾਹਿਬ ਜੀ ਜਦੋਂ ਸਿੱਧਾਂ ਦੇ ਪਾਸ ਪਹੁੰਚੇ ਨੇ, ਸਿੱਧਾਂ ਨੇ ਗੁਰੂ ਸਾਹਿਬ ਜੀਆਂ ਨੂੰ ਸਵਾਲ ਕੀਤਾ ਕਿ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਕੇ ਦੱਸਣਾ ਕਰੋ ਕਿ ਸਹਿਜ ਕਿਸ ਪ੍ਰਕਾਰ ਆਵੇ, ਕਿਉਂਕਿ ਬਹੁਤ ਸਮਾਧੀਆਂ ਲਾ ਲਈਆਂ, ਧੂਣੇ ਧਖਾ ਲਏ, ਪਰ ਸਹਿਜ ਨਹੀਂ ਆਇਆ, ਮਨ ਦੇ ਅੰਦਰ ਸ਼ਾਂਤੀ ਨਹੀਂ ਆਈ, ਤੇ ਕਿਸ ਪ੍ਰਕਾਰ ਆਵੇਗੀ? ਸਤਿਗੁਰੂ ਸਾਹਿਬ ਜੀਆਂ ਨੇ ਫਿਰ ਕਿਰਪਾ ਕਰਕੇ ਬਖਸ਼ਿਸ਼ ਕਰਕੇ ਉਸ ਵੇਲੇ ਇਹ ਪਾਵਨ ਪਵਿੱਤਰ ਬਚਨ ਉਚਾਰਨ ਕੀਤੇ।
ਸਹਿਜ ਮਿਲੈ ਮਿਲਿਆ ਪਰਵਾਣ।
ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਕੇ ਦੱਸਦੇ ਹਨ, ਸਹਿਜ ਮਿਲੈ ਮਿਲਿਆ ਪ੍ਰਵਾਨ। ਕਿ ਸਹਿਜ ਮਿਲਦਾ ਕਿੱਦਾਂ ਹੈ?
ਜਦੋਂ ਆਪਾਂ ਉਸ ਗੁਰੂ ਦੇ ਉਪਦੇਸ਼ ਨੂੰ ਧਾਰਨ ਕਰਦੇ ਹਾਂ ਹਿਰਦੇ ਦੇ ਵਿੱਚ, ਤੇ ਆਪਾਂ ਸਹਿਜ ਦੇ ਵੱਲ ਨੂੰ ਚੱਲਦੇ ਹਾਂ। ਜਦੋਂ ਉਹ ਆਪਾਂ ਗੁਰੂ ਦਾ ਉਪਦੇਸ਼ ਹਿਰਦੇ ਦੇ ਵਿੱਚ ਧਾਰਨ ਕਰ ਲਿਆ, ਉਹ ਜਿਹੜਾ ਉਪਦੇਸ਼ ਧਾਰਨ ਕੀਤਾ ਹੋਇਆ ਗੁਰੂ ਸਾਹਿਬ ਜੀਆਂ ਨੂੰ ਪ੍ਰਵਾਨ ਹੋ ਗਿਆ, ਤੇ ਉਸ ਵੇਲੇ ਇਹ ਸਮਝਣਾ ਕਰੋ ਸਹਿਜ ਮਿਲੈ। ਉਸ ਵੇਲੇ ਇਹ ਸਮਝੋ ਕਿ ਸਹਿਜ ਮਿਲ ਗਿਆ। ਹੁਣ ਸਹਿਜ ਕੀ ਹੈ? ਭਗਤ ਸਾਹਿਬ ਜੀਆਂ ਦੇ ਪਾਵਨ ਬਚਨਾਂ ਦੇ ਕਿਆ ਪੜੀਐ ਕਿਆ ਸੁਣੀਐ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਪਾਵਨ ਬਚਨਾਂ ਦੇ ਰਾਹੀਂ ਭਗਤ ਸਾਹਿਬਾਨਾਂ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਕਿ ਕਿਆ ਪੜੀਐ ਕਿਆ ਸੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਨੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਕਿ ਕੀ ਪੜ੍ਹੀਏ, ਕੀ ਸੁਣੀਏ, ਕੀ ਵਿਚਾਰਨਾ ਕਰੀਏ, ਜਿੰਨਾ ਚਿਰ ਤੱਕ ਸਹਿਜ ਹੀ ਨਹੀਂ ਆਇਆ। ਵੇਦਾਂ ਨੂੰ ਵੀ ਪੜ੍ਹ ਲਿਆ, ਸ਼ਾਸਤਰਾਂ ਨੂੰ ਵੀ ਪੜ੍ਹ ਲਿਆ, ਉਪਨਿਸ਼ਦਾਂ ਨੂੰ ਵੀ ਪੜ੍ਹ ਲਿਆ, ਪਰ ਇੰਨਾ ਪੜ੍ਹਨ ਤੋਂ ਬਾਅਦ ਵੀ ਮਨ ਦੇ ਅੰਦਰ ਟਿਕਾ ਨਹੀਂ ਆਇਆ। ਨਾਰਦ ਮੁਨੀ ਜੀ ਨੇ ਚੁਹੱਤਰ ਹਜ਼ਾਰ ਵਰੇ ਵਿੱਦਿਆ ਪ੍ਰਾਪਤ ਕੀਤੀ। ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਵੀ ਜਾ ਕੇ ਬੇਨਤੀ ਕਰਦਾ ਹੈ ਗੁਰੂ ਸਾਹਿਬ ਜੀਆਂ ਦੇ ਕੋਲ ਕਿ ਇੰਨੀ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਵੀ ਸਹਿਜ ਨਹੀਂ ਆਇਆ। ਤੋ ਵਿੱਦਿਆ ਵੀ ਦੋ ਤਰੀਕੇ ਦੀ ਹੈ, ਸ਼ਸਤਰ ਚਲਾਉਣੇ ਵੀ ਦੋ ਤਰੀਕੇ ਦੇ ਨੇ। ਸ਼ਸਤਰ ਚਲਾਉਣ ਦੇ ਬਾਰੇ ਜਿੱਦਾਂ ਦੋ ਤਰੀਕੇ ਦਾ ਹੈ, ਇੱਕ ਹੈ ਗੱਤਕਾ ਤੇ ਦੂਸਰਾ ਜੰਗ ਯੁੱਧ ਦੇ ਵਿੱਚ ਚਲਾਉਣਾ। ਗੱਤਕਾ ਹੈ ਭੇਖ ਦਾ, ਲੋਕਾਂ ਨੂੰ ਵਿਖਾਉਣ ਦਾ। ਜਦੋਂ ਗੱਤਕਾ ਖੇਡਦਾ ਹੈ ਉਦੋਂ ਉਹ ਸਾਵਧਾਨ ਹੋ ਕੇ ਖੇਡਦਾ ਏ ਕਿ ਇਹ ਕਿਤੇ ਜੇ ਤਲਵਾਰ ਹੈ ਇਹ ਕਿਤੇ ਵੱਜ ਨਾ ਜਾਵੇ ਉਸ ਦੇ ਅਗਲੇ ਦੇ। ਤੇ ਜਦੋਂ ਆਪਾਂ ਜੰਗ ਕਰਦੇ ਹਾਂ, ਯੁੱਧ ਕਰਦੇ ਹਾਂ, ਤੇ ਯੁੱਧ ਕਰਨ ਲੱਗਿਆਂ ਉਹ ਤਲਵਾਰ ਹੀ ਉਹਦੇ ਮਾਰਨੀ ਹੈ। ਤੋ ਇੱਕ ਤੇ ਭੇਖ ਹੋ ਗਿਆ ਲੋਕਾਂ ਨੂੰ ਵਿਖਾਉਣ ਵਾਸਤੇ, ਤੇ ਦੂਸਰਾ ਯੁੱਧ ਨੀਤੀ ਦੇ ਅਨੁਸਾਰ ਅਗਲਾ ਜਿਹੜਾ ਦੁਸ਼ਮਣ ਹੈ ਉਹਨੂੰ ਮਾਰਨ ਦੇ ਲਈ। ਇਸੇ ਪ੍ਰਕਾਰ ਵਿੱਦਿਆ ਵੀ ਦੋ ਤਰੀਕੇ ਦੀ ਹੈ। ਇੱਕ ਤੇ ਹੈ ਕਿ ਵਿੱਦਿਆ ਪੜ੍ਹ ਲਈ, ਉਹਨੂੰ ਆਪਣੇ ਮਨ ਦੇ ਅੰਦਰ ਵਸਾਇਆ ਨਾ, ਵਿਚਾਰਿਆ ਨਾ, ਤੇ ਲੋਕਾਂ ਨੂੰ ਸੁਣਾਉਣ ਜੋਗੇ ਹੀ ਰਹਿ ਗਏ। ਦੂਜੀ ਵਿੱਦਿਆ ਇਹ ਹੈ ਕਿ ਉਹ ਪੜ੍ਹ ਕੇ ਉਹਨੂੰ ਹਿਰਦੇ 'ਚ ਵਿਚਾਰ ਕੇ ਅੰਦਰ ਟਿਕਾ ਆ ਗਿਆ। ਜਦੋਂ ਅੰਦਰ ਟਿਕਾ ਆ ਗਿਆ, ਉਹ ਗੁਰੂ ਦੇ ਉਪਦੇਸ਼ ਨੂੰ ਧਾਰਨ ਕਰਕੇ ਉਹਦੀ ਵਿਚਾਰ ਕਰਕੇ ਹੀ ਆਵੇਗਾ।
ਤੇ ਕੇਵਲ ਸੁਣ ਕੇ ਤੇ ਲੋਕਾਂ ਨੂੰ ਸੁਣਾਉਣ ਦੇ ਵਿੱਚ ਸਹਿਜ ਨਹੀਂ ਆਵੇਗਾ। ਇਸ ਕਰਕੇ ਜਿਹੜਾ ਗੁਰੂ ਦਾ ਉਪਦੇਸ਼ ਜਿਹੜਾ ਧਾਰਨ ਕਰ ਲਿਆ, ਉਹਨੂੰ ਧਾਰਨ ਕਰਨ ਦੇ ਨਾਲ ਜਿਹੜਾ ਇਹ ਸਹਿਜ ਆਉਂਦਾ ਹੈ। ਸਹਿਜ ਮਿਲੇ ਮਿਲਿਆ ਪ੍ਰਵਾਨ। ਜਦੋਂ ਉਹ ਗੁਰੂ ਦਾ ਉਪਦੇਸ਼ ਮਿਲ ਜਾਵੇ, ਉਹਨੂੰ ਧਾਰਨ ਕਰ ਲਿਆ ਜਾਵੇ, ਉਹਦੇ ਅਨੁਸਾਰ ਹੋ ਕੇ ਚੱਲਣਾ ਆ ਜਾਵੇ, ਤੇ ਸਮਝ ਲਓ ਸਹਿਜ ਪ੍ਰਾਪਤ ਹੋ ਗਿਆ। ਫਿਰ ਉਹ ਸਹਿਜ ਪ੍ਰਾਪਤ ਹੋਇਆ ਜਿਹੜਾ ਹੈ ਉਹ ਪ੍ਰਮਾਣਿਕ ਹੈ, ਪ੍ਰਮਾਣਿਕ ਹੈ।
ਨਾ ਤਿਸ ਮਰਨ ਨਾ ਆਵਣ ਜਾਣ।
ਜਿਹਨੇ ਗੁਰੂ ਦਾ ਉਪਦੇਸ਼ ਧਾਰਨ ਕਰ ਲਿਆ, ਹਿਰਦੇ ਵਿੱਚ ਗ੍ਰਹਿਣ ਕਰ ਲਿਆ, ਵਸਾ ਲਿਆ, ਫਿਰ ਉਹਨੂੰ ਨਾ ਮਰਨਾ ਹੈ ਨਾ ਜੰਮਣਾ ਹੈ। ਤਪਤ ਕੜਾਹਾ ਬੁਝ ਗਇਓ ਗੁਰ ਸੀਤਲ ਨਾਮ ਦਿਓ। ਜਦੋਂ ਗੁਰੂ ਦਾ ਸ਼ੀਤਲ ਨਾਮ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਕੇ ਦਿੱਤਾ, ਉਹਦੇ ਨਾਲ ਜਿਹੜਾ ਕੜਾਹਾ ਤਪ ਰਿਹਾ ਸੀ, ਕਿਹੜਾ ਅਗਨੀ ਦਾ ਕੜਾਹਾ ਤਪ ਰਿਹਾ ਸੀ, ਜੰਮਣ ਮਰਨ ਦਾ ਜਿਹੜਾ ਕੜਾਹਾ ਤਪ ਰਿਹਾ ਸੀ, ਉਹ ਬੁਝ ਗਿਆ। ਗੁਰੂ ਸੀਤਲ ਨਾਮ ਦਿਓ। ਜਦੋਂ ਸਤਿਗੁਰੂ ਸਾਹਿਬ ਜੀਆਂ ਨੇ ਆਪਣਾ ਸ਼ੀਤਲ ਨਾਮ ਬਖਸ਼ਿਸ਼ ਕਰਕੇ, ਕਿਰਪਾ ਕਰਕੇ, ਤਰਸ ਕਰਕੇ ਦੇ ਦਿੱਤਾ।
ਬਿਨ ਗੁਰ ਭੇਟੇ ਮਰ ਆਈਐ ਜਾਈਐ।
ਸਤਿਗੁਰੂ ਸਾਹਿਬ ਜੀਆਂ ਦਾ ਉਪਦੇਸ਼ ਧਾਰਨ ਕਰਨ ਤੋਂ ਬਗੈਰ, ਗੁਰੂ ਦੀ ਸ਼ਰਨ ਦੇ ਵਿੱਚ ਆਉਣ ਤੋਂ ਬਗੈਰ ਮਨੁੱਖ ਦਾ ਜੰਮਣ ਮਰਨ ਲੱਗਾ ਰਹਿੰਦਾ ਏ। ਨਾ ਉਹਦੇ ਅੰਦਰ ਸਹਿਜ ਆਉਂਦਾ ਹੈ, ਨਾ ਉਹਨੂੰ ਦਰਗਾਹ ਦੇ ਵਿੱਚ ਸਥਾਨ ਮਿਲਦਾ ਹੈ, ਤੇ ਜੰਮਣ ਮਰਨ ਦੇ ਵਿੱਚ ਲੱਗਾ ਰਹਿੰਦਾ ਹੈ, ਉਹ ਖੱਜਲ ਖੁਆਰ ਹੁੰਦਾ ਹੈ।
ਠਾਕੁਰ ਮਹਿ ਦਾਸ ਦਾਸ ਮਹਿ ਸੋਏ।
ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਆਪ ਜਿਹੜਾ ਠਾਕੁਰ ਹੈ, ਠਾਕੁਰ ਮਹਿ ਦਾਸ, ਜਿਹੜਾ ਜਾਪਣ ਵਾਲਾ ਹੈ, ਜਿਹੜਾ ਪ੍ਰਮਾਤਮਾ ਦੇ ਨਾਮ ਨੂੰ ਜਪਣ ਵਾਲਾ ਹੈ, ਜਿਹੜਾ ਪ੍ਰਮਾਤਮਾ ਦਾ ਨਾਮ ਜਪਣ ਵਾਲਾ ਪ੍ਰਮਾਤਮਾ ਦਾ ਸੇਵਕ ਹੈ, ਜਿਹਨੇ ਗੁਰੂ ਦੇ ਉਪਦੇਸ਼ ਨੂੰ ਧਾਰਨ ਕਰ ਲਿਆ, ਉਹ ਸਤਿਗੁਰੂ ਦੇ ਵਿੱਚ ਹੈ, ਉਹ ਆਪਣੇ ਠਾਕੁਰ ਦੇ ਵਿੱਚ ਹੈ। ਦਾਸ ਮਹਿ ਸੋਏ, ਫਿਰ ਦਾਸ ਦੇ ਵਿੱਚ ਉਹ ਠਾਕੁਰ ਵੀ ਹੈ। ਕਿੱਦਾਂ ਇਹਦਾ ਤਾਨਾ ਪੇਟਾ ਹੁੰਦਾ ਏ, ਤਾਨੇ ਪੇਟੇ ਦੇ ਨਾਲ ਜਿਹੜੀ ਮੰਜੀ ਉਣੀ ਜਾਂਦੀ ਹੈ ਨਾ, ਇਸ ਪ੍ਰਕਾਰ ਉਹ ਤਾਨੇ ਪੇਟੇ ਦੀ ਨਿਆਈ ਸੇਵਕ ਤੇ ਠਾਕੁਰ ਹੋ ਜਾਂਦਾ ਏ। ਠਾਕੁਰ ਦੇ ਵਿੱਚ ਸੇਵਕ ਹੈ ਤੇ ਸੇਵਕ ਵਿੱਚ ਠਾਕੁਰ ਹੈ।
ਜਹ ਦੇਖਾ ਤਹ ਅਵਰ ਨਾ ਕੋਏ।
ਉਹ ਗੁਰੂ ਤੋਂ ਬਗੈਰ ਜਿੱਥੇ ਵੀ ਵੇਖੋ ਫਿਰ ਹੋਰ ਕੁਝ ਨਹੀਂ ਦਿਖਦਾ। ਉਹ ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ ਜਿੱਥੇ ਵੀ ਧਿਆਨ ਮਾਰੀਏ ਤੇ ਉਹੀ ਹੀ ਵੇਖਦਾ ਹੈ, ਉਸ ਤੋਂ ਇਲਾਵਾ ਹੋਰ ਕੋਈ ਨਹੀਂ ਵੇਖਦਾ।
ਗੁਰਮੁਖ ਭਗਤ ਸਹਿਜ ਘਰ ਪਾਈਐ।
ਜਿਹੜੇ ਗੁਰਮੁਖ ਨੇ, ਜਿਨ੍ਹਾਂ ਨੇ ਆਪਣਾ ਮੁਖ ਸਦਾ ਗੁਰੂ ਵੱਲ ਰੱਖਿਆ, ਗੁਰੂ ਦੀ ਗੱਲ ਨੂੰ ਮੰਨਿਆ, ਉਹਨਾਂ ਨੇ ਫਿਰ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਸਹਿਜ ਨੂੰ ਪ੍ਰਾਪਤ ਕਰ ਲਿਆ, ਆਪਣੇ ਸੁੱਖ ਸਰੂਪ ਆਤਮ ਸਰੂਪ ਘਰ ਦੀ ਉਹਨਾਂ ਨੂੰ ਪ੍ਰਾਪਤੀ ਹੋ ਗਈ।
ਬਿਨ ਗੁਰ ਭੇਟੇ ਮਰ ਆਈਐ ਜਾਈਐ।
ਸਤਿਗੁਰੂ ਸਾਹਿਬ ਜੀਆਂ ਤੋਂ ਸ਼ਰਨ ਲੈਣ ਤੋਂ ਬਗੈਰ ਮਨੁੱਖ ਜੰਮਦਾ ਮਰਦਾ ਰਹਿੰਦਾ ਹੈ।
ਰਹਾਉ।
ਵਿਸ਼ਰਾਮ ਦਿੰਦੇ ਨੇ ਸਤਿਗੁਰੂ ਸਾਹਿਬ ਜੀ।
ਸੋ ਗੁਰ ਕਰੋ ਜੇ ਸਾਚ ਦ੍ਰਿੜਾਵੈ।
ਫਿਰ ਗੁਰੂ ਕਿਹੋ ਜਿਹਾ ਧਾਰਨ ਕਰਨਾ, ਇਹ ਗੁਰੂ ਵੀ ਅਨੇਕਾਂ ਨੇ। ਜੇ ਗੁਰੂ ਧਾਰਨ ਕਰਨਾ ਹੈ ਤੇ ਉਹ ਗੁਰੂ ਧਾਰਨ ਕਰਨਾ ਕਰੋ ਜਿਹੜਾ ਸੱਚ ਨੂੰ ਦ੍ਰਿੜ ਕਰਵਾਵੇ, ਜਿਹੜਾ ਆਪ ਹੀ ਝੂਠ ਦਾ ਆਸਰਾ ਲੈ ਕੇ ਚੱਲੇ ਤੇ ਫਿਰ ਉਹ ਗੁਰੂ ਨੂੰ ਧਾਰਨ ਕਰਨ ਦਾ ਕੀ ਫਾਇਦਾ ਹੈ? ਕਈ ਵਿਦਵਾਨ ਇਹ ਕਹਿੰਦੇ ਨੇ ਨਾ ਕਿ ਜਦੋਂ ਸੋਲਾਂ ਸੌ ਨੜਿਨਵੇਂ ਵਾਲੀ ਵਿਸਾਖੀ ਸੀ, ਉਹ ਉਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਬੱਕਰੇ ਵੱਢੇ, ਤੇ ਫਿਰ ਉਹਨਾਂ ਨੂੰ ਇਹ ਸਵਾਲ ਕਰਨਾ ਚਾਹੀਦਾ ਹੈ ਕਿ ਜਿਹੜਾ ਆਪ ਸਤਿਗੁਰੂ ਹੀ ਝੂਠਾ ਹੋਵੇ, ਜਿਹੜਾ ਸੀਸ ਦੀ ਮੰਗ ਕਰਕੇ ਤੇ ਬੱਕਰੇ ਵੱਢੇ, ਜੇ ਉਹ ਆਪ ਹੀ ਝੂਠਾ ਹੋਵੇਗਾ ਤੇ ਉਹਦੇ ਸਿੱਖ ਕਿਹੜੇ ਪੂਰਨੇ ਪਾਉਣਗੇ? ਇਸ ਪ੍ਰਕਾਰ ਗੁਰੂ ਉਹ ਧਾਰਨ ਕਰੋ ਤੇ ਜਿਹੜਾ ਸੱਚਾ ਏ, ਤੇ ਫਿਰ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਉਹ ਵੀ ਫਿਰ ਸੱਚ ਤੇ ਹੀ ਚੱਲਣਗੇ ਨਾ। ਜੇ ਗੁਰੂ ਦੀ ਬਾਣੀ ਕਹਿੰਦੀ ਹੈ ਕਿ ਸੱਚ ਨੂੰ ਦ੍ਰਿੜ ਕਰੋ, ਤੇ ਫਿਰ ਜਿਹੜਾ ਗੁਰੂ ਐਸਾ ਹੋਵੇ ਜਿਹੜਾ ਸੱਚਾ ਏ, ਤੇ ਫਿਰ ਸਤਿਗੁਰੂ ਸਾਹਿਬ ਜੀ ਵੀ ਆਪ ਸੱਚੇ ਸਨ ਤੇ ਉਹ ਸੱਚ ਨੂੰ ਹੀ ਦ੍ਰਿੜ ਕਰਵਾਇਆ ਹੈ। ਤੋ ਇਹ ਇਹਨਾਂ ਦੇ ਜਿਹੜੇ ਵਿਚਾਰ ਨੇ ਕੇਵਲ ਆਪਣੇ ਪ੍ਰਸਿੱਧੀ ਦੇ ਲਈ ਤੇ ਜਾਂ ਆਪਣੇ ਚੁੰਝ ਪੁਣਾ ਵਿਖਾਉਣ ਦੇ ਲਈ ਇਹ ਕਰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਤੇ ਗੁਰੂ ਸੱਚਾ ਹੈ, ਸਦਾ ਸੱਚ ਦੀ ਗੱਲ ਕਰਨ ਵਾਲਾ ਹੈ, ਤੇ ਫਿਰ ਉਹ ਝੂਠ ਕਿਉਂ ਬੋਲੇਗਾ? ਜੇ ਉਹਨੇ ਸੀਸ ਮੰਗੇ ਨੇ ਤੇ ਸੀਸ ਹੀ ਵੱਢੇਗਾ ਨਾ। ਇਸ ਕਰਕੇ ਉਹ ਗੁਰੂ ਨੂੰ ਧਾਰਨ ਕਰਨਾ ਕਰੋ ਜਿਹੜਾ ਸੱਚ ਦ੍ਰਿੜ ਕਰਵਾਵੇ।
ਅਕਥ ਕਥਾਵੈ ਸ਼ਬਦ ਮਿਲਾਵੈ।
ਅਕਥ ਜਿਹੜਾ ਕਥਿਆ ਨਹੀਂ ਜਾਣ ਵਾਲਾ ਹੈ ਉਹਨੂੰ ਕਥਨ ਕਰਾਵੇ, ਸ਼ਬਦ ਮਿਲਾਵੇ ਤੇ ਸ਼ਬਦ ਦੇ ਨਾਲ ਮਿਲਾ ਦੇਵੇ।
ਹਰ ਕੇ ਲੋਗ ਅਵਰ ਨਹੀਂ ਕਾਰਾ।
ਹਰੀ ਦੇ ਜਿਹੜੇ ਸੇਵਕ ਨੇ, ਪਰਮਾਤਮਾ ਦੇ ਸੇਵਕ, ਉਹਨਾਂ ਨੂੰ ਹੋਰ ਕੋਈ ਕਾਰਜ ਨਹੀਂ ਹੈ।
ਸੱਚ ਠਾਕੁਰ ਸਾਚ ਪਿਆਰਾ।
ਉਹਨਾਂ ਨੂੰ ਇਸ ਸੰਸਾਰ ਤੇ ਹੋਰ ਕੋਈ ਪਿਆਰਾ ਹੀ ਨਹੀਂ ਹੈ, ਸੱਚਾ ਠਾਕੁਰ ਜਿਹੜਾ ਹੈ ਉਹੀ ਹੀ ਪਿਆਰਾ ਹੈ।
ਤਨ ਮਹਿ ਮਨੁਆ ਮਨ ਮਹਿ ਸਾਚਾ।
ਜਿਹੜਾ ਇਹ ਤਨ ਦੇ ਵਿੱਚ ਮਨ ਹੈ, ਤੇ ਮਨ ਦੇ ਵਿੱਚ ਉਹ ਸੱਚਾ ਪਰਮਾਤਮਾ ਹੈ।
ਸੋ ਸਾਚਾ ਮਿਲ ਸਾਚੇ ਰਾਚਾ।
ਜਿਹੜਾ ਮਨ ਦੇ ਵਿੱਚ ਉਹ ਸੱਚਾ ਪਰਮਾਤਮਾ ਹੈ, ਉਹਦੇ ਵਿੱਚ ਮਿਲ ਕੇ ਤੇ ਸੱਚ ਦੇ ਵਿੱਚ ਹੀ ਅਭੇਦ ਹੋ ਜਾਣਾ ਹੈ।
ਸੇਵਕ ਪ੍ਰਭ ਕੈ ਲਾਗੈ ਪਾਏ।
ਜਿਹੜੇ ਉਹ ਅਕਾਲ ਪੁਰਖ ਵਾਹਿਗੁਰੂ ਦੇ ਜਾਂ ਗੁਰੂ ਦੇ ਸੇਵਕ ਨੇ, ਉਹ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਨਾਲ ਜੁੜਦੇ ਨੇ।
ਸਤਿਗੁਰ ਪੂਰਾ ਮਿਲੈ ਮਿਲਾਏ।
ਜਿਹੜਾ ਪੂਰਾ ਗੁਰੂ ਹੈ ਉਹ ਮਿਲਦਾ ਹੈ।
ਆਪ ਦਿਖਾਵੈ ਆਪੇ ਦੇਖੈ।
ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਕੇ ਆਪ ਹੀ ਇਹ ਸਾਰਾ ਕੁਝ ਦਿਖਾਉਂਦੇ ਨੇ, ਆਪ ਹੀ ਇਹ ਸਾਰਾ ਕੁਝ ਵੇਖਦੇ ਨੇ।
ਹਠ ਨਾ ਪਤੀਜੈ ਨਾ ਬਹੁ ਭੇਖੈ।
ਸਤਿਗੁਰੂ ਸਾਹਿਬ ਜੀ ਹਠ ਕਰਨ ਦੇ ਨਾਲ ਪਰਤਾਉਂਦੇ ਨਹੀਂ ਨੇ। ਜੇ ਆਪਾਂ ਹਠ ਧਾਰਨ ਕਰ ਲਈਏ, ਪੁੱਠੇ ਲਮਕ ਜਾਈਏ ਜਾਂ ਹੋਰ ਕਿਸੇ ਪ੍ਰਕਾਰ ਦੇ ਯਮ ਨੇਮ ਕਰ ਲਈਏ, ਉਹਦੇ ਨਾਲ ਸਤਿਗੁਰੂ ਸਾਹਿਬ ਜੀ ਪਰਤਾਉਂਦੇ ਨਹੀਂ, ਭਾਵ ਉਹ ਪਤੀਜਦੇ ਨਹੀਂ ਨੇ। ਕਿਸ ਪ੍ਰਕਾਰ ਪਤੀਜਦੇ ਨੇ? ਸਤਿਗੁਰੂ ਸਾਹਿਬ ਜੀ ਕਹਿੰਦੇ ਹਠ ਨਾ ਪਤੀਜੈ ਨਾ ਬਹੁ ਪੇਖੈ, ਤੇ ਨਾ ਭੇਖ ਧਾਰਨ ਕਰਨ ਦੇ ਨਾਲ ਸਾਧੂਆਂ ਵਾਲੇ ਵਸਤਰ ਪਾ ਲੈਣੇ ਅਤੇ ਹਠ ਧਾਰਨ ਕਰਨਾ, ਇਹਦੇ ਨਾਲ ਉਹ ਸਤਿਗੁਰੂ ਸਾਹਿਬ ਪਤੀਜਦੇ ਨਹੀਂ ਹਨ।
ਘੜ ਭਾਂਡੈ ਜਿਨ ਅੰਮ੍ਰਿਤ ਪਾਇਆ।
ਜਿਹਨੇ ਸਤਿਗੁਰੂ ਸਾਹਿਬ ਜੀਆਂ ਨੇ ਭਾਂਡੇ ਬਣਾ ਕੇ, ਸਰੀਰ ਰੂਪੀ ਭਾਂਡੇ ਬਣਾ ਕੇ ਇਹਨਾਂ ਦੇ ਵਿੱਚ ਅੰਮ੍ਰਿਤ ਨਾਮ ਜਿਹੜਾ ਪਾ ਦਿੱਤਾ।
ਪ੍ਰੇਮ ਭਗਤ ਪ੍ਰਭ ਮਨ ਪਤੀਆਇਆ।
ਉਹ ਅਕਾਲ ਪੁਰਖ ਵਾਹਿਗੁਰੂ ਕਿੱਦਾਂ ਪਤੀਜਦਾ ਏ, ਕਿੱਦਾਂ ਆਪਣੇ ਸੇਵਕਾਂ ਦੇ ਨਾਲ ਪ੍ਰੇਮ ਕਰਦਾ ਏ। ਜੇ ਸੇਵਕ ਪਰਮਾਤਮਾ ਦੇ ਨਾਲ ਪ੍ਰੇਮ ਕਰੇ, ਉਹ ਪ੍ਰੇਮ ਦੇ ਨਾਲ ਪਤੀਜਦਾ ਹੈ।
ਪੜ ਪੜ ਭੂਲਹਿ ਚੋਟਾਂ ਖਾਹੇ।
ਤੇ ਜਿਹੜੇ ਲੋਕ ਪੜ੍ਹ ਪੜ੍ਹ ਕੇ ਭੁੱਲ ਗਏ, ਬਹੁਤ ਵਿੱਦਿਆ ਪ੍ਰਾਪਤ ਕਰ ਲਈ, ਪਰ ਸਤਿਗੁਰੂ ਦੇ ਆਸਰੇ ਦੇ ਅਨੁਸਾਰ ਨਹੀਂ ਚੱਲੇ, ਗੁਰੂ ਦੀ ਸ਼ਰਨ ਨਹੀਂ ਧਾਰਨ ਕੀਤੀ, ਉਹ ਫਿਰ ਦਰਾਂ ਦਰਾਂ ਤੇ ਜਾ ਕੇ ਚੋਟਾਂ ਖਾਂਦੇ ਨੇ।
ਬਹੁਤ ਸਿਆਣਪ ਆਵਹਿ ਜਾਹੇ।
ਉਹ ਭਾਵੇਂ ਬੜੀ ਸਿਆਣਪ ਆ ਜਾਵੇ, ਲੱਖ ਸਿਆਣਪ ਜੇ ਕਰੀ, ਇਸ ਪ੍ਰਕਾਰ ਵੱਡੀ ਸਿਆਣਪ ਆ ਜਾਵੇ, ਪਰ ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦਾ ਜੰਮਣ ਮਰਨ ਲੱਗਾ ਹੀ ਰਹਿੰਦਾ ਹੈ। ਉਹਨਾਂ ਨੂੰ ਗੁਰੂ ਦੀ ਜਿਹੜੀ ਸ਼ਰਨ ਹੈ, ਗੁਰੂ ਦਾ ਆਸਰਾ ਨਹੀਂ ਪ੍ਰਾਪਤ ਹੁੰਦਾ।
ਨਾਮ ਜਪੈ ਭਉ ਭੋਜਨ ਖਾਏ।
ਤੇ ਜਿਹੜੇ ਗੁਰਮੁਖ ਜਨ ਨੇ, ਭਗਤ ਜਨ ਨੇ, ਉਹਨਾਂ ਦਾ ਆਸਰਾ ਕੀ ਹੈ? ਉਹਨਾਂ ਦਾ ਆਸਰਾ ਹੈ ਪ੍ਰਮਾਤਮਾ ਦਾ ਨਾਮ। ਨਾਮ ਜਪੈ ਭਉ ਭੋਜਨ ਖਾਏ। ਪ੍ਰਮਾਤਮਾ ਦਾ ਨਾਮ ਜਪਣਾ ਤੇ ਦੂਸਰਾ ਪ੍ਰਮਾਤਮਾ ਦਾ ਭੈ ਕਰਨਾ, ਇਹ ਉਹਨਾਂ ਦਾ ਅੰਦਰ ਦੀ ਆਤਮਿਕ ਸ਼ਕਤੀ ਹੈ, ਅੰਦਰ ਦਾ ਜਿਹੜਾ ਆਹਾਰ ਹੈ, ਅੰਦਰ ਦਾ ਭੋਜਨ ਹੈ।
ਕਿਉਂਕਿ ਇਹ ਦੋ ਤਰੀਕੇ ਦਾ ਸਰੀਰ ਆਪਣਾ ਜਿੱਦਾਂ ਚੱਲਦਾ ਏ, ਇੱਕ ਆਤਮਾ ਜਿੱਦਾਂ ਆਪਣੇ ਸਰੀਰ ਦੀ ਖੁਰਾਕ ਹੈ ਜਿਹੜਾ ਅਨਾਜ ਜਾਂ ਕੋਈ ਵੀ ਚੀਜ਼ ਖਾਣ ਵਾਲੀ, ਉਸੇ ਪ੍ਰਕਾਰ ਆਤਮਾ ਦਾ ਜਿਹੜੀ ਭੋਜਨ ਹੈ ਉਹ ਹੈ ਪਰਮਾਤਮਾ ਦਾ ਨਾਮ। ਇਸ ਕਰਕੇ ਜਦੋਂ ਪਰਮਾਤਮਾ ਦਾ ਨਾਮ ਮਿਲ ਜਾਵੇ, ਪਰਮਾਤਮਾ ਦਾ ਨਾਮ ਜਪਣ ਲੱਗ ਜਾਵੇ, ਉਹਦੇ ਨਾਲ ਫਿਰ ਬਾਹਰ ਦੀ ਭੁੱਖ ਵੀ ਮਿਟ ਜਾਂਦੀ ਹੈ। ਫਿਰ ਉਹਦੀ ਬਾਹਰ ਦੀ ਜਿਹੜੀ ਭੁੱਖ ਹੈ, ਸਰੀਰ ਨੂੰ ਲੱਗਣ ਵਾਲੀ ਭੁੱਖ, ਉਹ ਮਿਟ ਜਾਂਦੀ ਹੈ। ਜੇ ਪਰਮਾਤਮਾ ਦਾ ਨਾਮ ਉਸ ਨੂੰ ਮਿਲ ਜਾਵੇ, ਪਰਮਾਤਮਾ ਦਾ ਨਾਮ ਆਹਾਰ ਬਣਾ ਲਵੇ, ਉਹਦੇ ਨਾਲ ਹੀ ਉਹਨੂੰ ਜੀਵਤ ਰਹਿ ਜਾਂਦੇ ਨੇ। ਇਸ ਪ੍ਰਕਾਰ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਇੱਕ ਵਾਰ ਭਗਤੀ ਤੇ ਬੈਠੇ ਤੇ ਇੱਕ ਵਾਰ ਜਿਸ ਪ੍ਰਕਾਰ ਪ੍ਰਸ਼ਾਦਾ ਛਕਿਆ ਥੋੜ੍ਹਾ ਜਿਹਾ, ਤੇ ਚਾਲੀ ਦਿਨ ਬਤੀਤ ਹੋ ਗਏ, ਉਹਨਾਂ ਨੇ ਕੁਝ ਨਹੀਂ ਛਕਿਆ, ਪਰ ਉਹ ਸਮਾਂ ਸਾਰਾ ਖਿੰਨ ਮਾਤਰ 'ਚ ਹੀ ਉਹਨਾਂ ਦੇ ਲੰਘ ਗਿਆ। ਤੋ ਇਸ ਪ੍ਰਕਾਰ ਉਹ ਜਿਹੜੇ ਸੰਤ ਮਹਾਂਪੁਰਖ ਨੇ, ਜਿਨ੍ਹਾਂ ਨੂੰ ਆਸਰਾ ਹੀ ਪ੍ਰਮਾਤਮਾ ਦੇ ਨਾਮ ਦਾ ਹੈ, ਉਹਨਾਂ ਦਾ ਭੋਜਨ ਵੀ ਪ੍ਰਮਾਤਮਾ ਦਾ ਨਾਮ ਹੋ ਜਾਂਦਾ ਹੈ।
ਗੁਰਮੁਖ ਸੇਵਕ ਰਹੇ ਸਮਾਏ।
ਜਿਹੜੇ ਗੁਰਮੁਖ ਨੇ, ਜਿਹੜੇ ਗੁਰੂ ਦੀ ਗੱਲ ਨੂੰ ਮੰਨਣ ਵਾਲੇ ਨੇ, ਆਪਣਾ ਮੁਖ ਸਦਾ ਗੁਰੂ ਵੱਲ ਰੱਖਦੇ ਨੇ, ਉਹ ਜਿਹੜੇ ਸੇਵਕ ਨੇ ਉਹ ਪਰਮਾਤਮਾ ਦੇ ਵਿੱਚ ਹੀ ਸਮਾਏ ਰਹਿੰਦੇ ਹਨ।
ਪੂਜ ਸਿਲਾ ਤੀਰਥ ਬਨਵਾਸਾ।
ਪੱਥਰਾਂ ਦੀ ਪੂਜਾ ਕਰਨਾ, ਤੀਰਥਾਂ ਤੇ ਜਾਣਾ, ਜੰਗਲਾਂ ਦੇ ਵਿੱਚ ਭ੍ਰਮਣ ਕਰਨਾ।
ਭਰਮਤ ਡੋਲਤ ਭਏ ਉਦਾਸਾ।
ਇਸ ਪ੍ਰਕਾਰ ਇਹ ਭਰਮਦਾ ਭਰਮਦਾ ਭਟਕਦਾ ਹੋਇਆ ਇਹ ਉਦਾਸ ਹੋ ਜਾਂਦਾ ਹੈ।
ਮਨ ਮੈਲੈ ਸੂਚਾ ਕਿਉ ਹੋਏ।
ਤੇ ਪਰ ਜੇ ਮਨ ਹੀ ਮੈਲਾ ਹੈ, ਇਹਨਾਂ ਤੀਰਥਾਂ ਤੇ ਜਾਣ ਦਾ ਕੀ ਫਾਇਦਾ? ਜੇ ਮਨ ਸੁੱਚਾ ਨਹੀਂ ਹੋਇਆ, ਤੀਰਥਾਂ ਤੇ ਜਾ ਕੇ ਉੱਥੇ ਇਸ਼ਨਾਨ ਕਰਨਾ, ਜੰਗਲਾਂ ਦੇ ਵਿੱਚ ਭਟਕਣਾ, ਪੂਜਾ ਕਰਨੀ ਪੱਥਰਾਂ ਦੀ, ਇਹਨਾਂ ਕਰਮਾਂ ਕਰਨ ਦੇ ਨਾਲ ਕੀ ਫਾਇਦਾ ਜੇ ਮਨ ਸੁੱਚਾ ਨਹੀਂ ਹੋਇਆ?
ਸਾਚ ਮਿਲੈ ਪਾਵੈ ਪਤ ਸੋਏ।
ਜਦੋਂ ਉਹ ਸੱਚਾ ਮਿਲ ਗਿਆ, ਫਿਰ ਉਹਦਾ ਮਨ ਸੁੱਚਾ ਹੋਵੇਗਾ। ਜੇ ਸੱਚਾ ਹਿਰਦੇ ਵਿੱਚ ਆ ਗਿਆ, ਫਿਰ ਮਨ ਸੁੱਚਾ ਹੋ ਜਾਵੇਗਾ। ਸਾਚ ਮਿਲੈ ਪਾਵੈ ਪਤ ਸੋਏ। ਜਦੋਂ ਸੱਚ ਮਿਲ ਗਿਆ, ਉਦੋਂ ਫਿਰ ਉਹਨੂੰ ਪਤ ਪ੍ਰਾਪਤ ਹੋ ਜਾਵੇਗੀ, ਇੱਜ਼ਤ ਪ੍ਰਾਪਤ ਹੋਵੇਗੀ।
ਆਚਾਰ ਵਿਚਾਰ ਸਰੀਰ।
ਤੋ ਇਸ ਪ੍ਰਕਾਰ ਜਿਹੜਾ ਆਚਾਰਾ ਵਿਚਾਰ ਸਰੀਰ, ਕਿ ਜਿਹੜਾ ਆਚਾਰਾ ਹੈ ਭਾਵ ਜਿਹੜਾ ਉਹਦਾ ਆਚਰਣ ਹੈ, ਉਹ ਉਹਦੀ ਜਿਹੜੀ ਵਿਚਾਰ ਹੈ, ਉਹਦਾ ਜਿਹੜਾ ਸਰੀਰ ਹੈ।
ਆਦ ਜੁਗਾਦ ਸਹਿਜ ਮਨ ਧੀਰ।
ਇਹ ਸਤਿਗੁਰੂ ਸਾਹਿਬ ਜੀਆਂ ਦੇ ਆਸਰੇ ਦੇ ਅਨੁਸਾਰ ਹੋਣਾ ਚਾਹੀਦਾ ਹੈ, ਗੁਰੂ ਦੀ ਮੱਤ ਦੇ ਅਨੁਸਾਰ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਉਹ ਜਿਹੜਾ ਪ੍ਰਮਾਤਮਾ ਆਦ ਜੁਗਾਦ, ਜਦੋਂ ਇਹ ਧਰਤੀ ਨਹੀਂ ਬਣੀ ਉਦੋਂ ਵੀ ਸੱਚ ਸੀ, ਜੁਗਾਂ ਤੋਂ ਜਦੋਂ ਜੁਗਬੰਦੀ ਚੱਲੀ ਉਦੋਂ ਤੋਂ ਵੀ ਉਹ ਸੱਚ ਹੈ। ਸਹਿਜ ਮਨ ਧੀਰ, ਉਹਨੂੰ ਸਹਿਜ ਦੇ ਨਾਲ ਜਦੋਂ ਸੱਚ ਪ੍ਰਾਪਤ ਹੋ ਗਿਆ ਫਿਰ ਉਹਨਾਂ ਨੂੰ ਸਹਿਜ ਦੇ ਨਾਲ ਹਿਰਦੇ ਵਿੱਚ ਵਸਾ ਲਵੋ।
ਪਲ ਪੰਕਜ ਮਹਿ ਕੋਟ ਉਧਾਰੇ।
ਉਹ ਪ੍ਰਮਾਤਮਾ ਜਿਹੜਾ ਹੈ, ਪਲ ਕਹਿੰਦੇ ਨੇ ਅੱਖ ਝਮਕਣ ਦੇ ਸਮੇਂ ਨੂੰ, ਪੰਕਜ ਕਹਿੰਦੇ ਨੇ ਕਮਲ ਦੇ ਫੁੱਲ ਨੂੰ। ਜਿਹਦੇ ਨੇਤਰ ਕਮਲ ਦੇ ਫੁੱਲ ਵਰਗੇ ਨੇ, ਉਹ ਨਿਮਖ ਮਾਤਰ ਸਮੇਂ ਦੇ ਵਿੱਚ, ਅੱਖ ਝਮਕਣ ਦੇ ਸਮੇਂ ਦੇ ਵਿੱਚ ਕਰੋੜਾਂ ਦਾ ਉਧਾਰ ਕਰ ਦਿੰਦਾ ਹੈ।
ਕਰ ਕਿਰਪਾ ਗੁਰ ਮੇਲ ਪਿਆਰੇ।
ਤੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਕੇ ਉਸ ਦੇ ਨਾਲ ਮਿਲਾਉਣਾ ਕਰੋ।
ਕਿਸ ਆਗੈ ਪ੍ਰਭ ਤੁਧ ਸਾਲਾਹੀ।
ਸਤਿਗੁਰੂ ਸਾਹਿਬ ਜੀ ਕਿਸ ਪ੍ਰਕਾਰ ਤੁਹਾਡੀ ਸਲਾਹਤਾ, ਤੁਹਾਡੀ ਜਸ ਨੂੰ ਗਾਉਣਾ ਕਰੀਏ।
ਤੁਧ ਬਿਨ ਦੂਜਾ ਮੈਂ ਕੋ ਨਾਹੀ।
ਤੇਰੇ ਤੋਂ ਬਗੈਰ ਸਾਡਾ ਕੋਈ ਨਹੀਂ ਹੈ।
ਜੋ ਤੁਧ ਭਾਵੈ ਤਿਉ ਰਾਖ ਰਜਾਏ।
ਜਿੱਦਾਂ ਤੈਨੂੰ ਭਾਵੇ ਆਪਣੀ ਸ਼ਰਨ ਦੇ ਵਿੱਚ ਰੱਖਣਾ ਕਰ, ਆਪਣੀ ਰਜ਼ਾ ਦੇ ਵਿੱਚ ਰੱਖਣਾ ਕਰ।
ਨਾਨਕ ਸਹਿਜ ਭਾਏ ਗੁਣ ਗਾਏ।
ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਕੇ ਅਸੀਂ ਤੈਨੂੰ ਭਾ ਜਾਈਏ ਤੇ ਤੇਰੇ ਹੀ ਗੁਣ ਗਾਈ ਜਾਈਏ, ਜਿਹਦੇ ਨਾਲ ਸਾਨੂੰ ਸਹਿਜ ਪ੍ਰਾਪਤ ਹੋ ਜਾਵੇ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਕੇ ਸਮਝਾਉਂਦੇ ਨੇ ਕਿ ਸਹਿਜ ਦੇ ਵਿੱਚ ਆ ਕੇ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਣਾ, ਪ੍ਰਮਾਤਮਾ ਦੇ ਗੁਣ ਗਾਉਣ ਦੇ ਨਾਲ ਫਿਰ ਸਹਿਜ ਪ੍ਰਾਪਤ ਹੁੰਦਾ ਏ। ਸਤਿਗੁਰੂ ਸਾਹਿਬ ਜੀ ਤੇਰੇ ਤੋਂ ਬਗੈਰ ਅਸੀਂ ਕਿਹਨੂੰ ਸਲਾਹੀਏ? ਸਾਨੂੰ ਸਲਾਉਣ, ਤੁਹਾਨੂੰ ਸਲਾਉਣ ਦੇ ਲਈ ਅਸੀਂ ਤੇਰੇ ਦਰ ਤੇ ਖੜ੍ਹੇ ਹਾਂ। ਜਿੱਦਾਂ ਤੈਨੂੰ ਭਾਵੇ ਤੂੰ ਆਪਣੀ ਰਜ਼ਾ ਦੇ ਵਿੱਚ ਰੱਖਣਾ ਕਰ, ਆਪਣੇ ਭਾਣੇ ਦੇ ਅੰਦਰ, ਆਪਣੇ ਹੁਕਮ ਦੇ ਅੰਦਰ ਰੱਖਣਾ ਕਰ। ਜਿਹੜੇ ਗੁਰੂ ਸਾਹਿਬ ਜੀਆਂ ਦੇ ਭਾਣੇ ਦੇ ਅੰਦਰ, ਗੁਰੂ ਦੀ ਹੁਕਮ ਦੇ ਅੰਦਰ, ਗੁਰੂ ਦੀ ਆਗਿਆ ਦੇ ਅੰਦਰ ਚੱਲਦੇ ਨੇ, ਉਹ ਫਿਰ ਪਰਮਾਤਮਾ ਨੂੰ ਭਾ ਜਾਂਦੇ ਨੇ, ਪਰਮਾਤਮਾ ਦੇ ਵਿੱਚ ਹੀ ਅਭੇਦ ਹੋ ਜਾਂਦੇ ਨੇ। ਉਹੀ ਪਰਮਾਤਮਾ ਦੇ ਸੇਵਕ ਨੇ, ਉਹੀ ਪਰਮਾਤਮਾ ਦੇ ਦਾਸ ਨੇ। ਉਹਨਾਂ ਦਾ ਫਿਰ ਇੱਥੇ ਸੰਸਾਰ ਤੇ ਆਇਆ ਹੋਇਆ ਪ੍ਰਵਾਨ ਹੋ ਜਾਂਦਾ ਏ। ਉਹਨਾਂ ਦਾ ਆਇਆ ਹੋਇਆ ਵਿਅਰਥ ਨਹੀਂ ਜਾਂਦਾ। ਜਿਹੜੇ ਪਰਮਾਤਮਾ ਦੇ ਨਾਮ ਨੂੰ ਭੁੱਲ ਕੇ ਇਸ ਸੰਸਾਰ ਤੇ ਰਹਿੰਦੇ ਹੋਏ ਆਪਣਾ ਜੀਵਨ ਬਤੀਤ ਕਰ ਲੈਂਦੇ ਨੇ, ਤੇ ਫਿਰ ਉਹਨਾਂ ਦਾ ਆਇਆ ਹੋਇਆ ਵੀ ਸਫਲ ਨਹੀਂ ਹੁੰਦਾ ਤੇ ਜੰਮਣ ਮਰਨ ਦਾ ਗੇੜ ਸਦਾ ਦੇ ਲਈ ਲੱਗਾ ਰਹਿੰਦਾ ਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਕੇ ਸਮਝਾਉਂਦੇ, ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰਨਾ ਕਰੀਏ।
ਜੋ ਤੁਧ ਭਾਵੈ ਤਿਉ ਰਾਖ ਰਜਾਏ।
ਨਾਨਕ ਸਹਿਜ ਭਾਏ ਗੁਣ ਗਾਏ।